ਤੁਹਾਡੇ Jharkhand ਦੇ ਸਰਦਾਰ ਸਲਿੰਦਰ ਸਿੰਘ ਜੀ ਮੈਨੂੰ ਇੱਕ ਭੋਗ ਤੇ ਮਿਲੇ ਪਿਛਲੇ ਦਿਨੀ। ਹੁਣ ਵੇਖੋ ਅਸੀਂ ਕਿੱਥੇ ਖਲੋਤੇ ਹਾਂ। ਉਹਨਾਂ ਨੇ ਜਿਹੜੀ ਗੱਲ ਕਹੀ ਮੈਨੂੰ, ਮੈਂ ਹੈਰਾਨ ਹੋ ਗਿਆ, ਮੇਰੇ ਅੱਖਾਂ ਦੇ ਵਿੱਚ ਹੰਝੂ ਆ ਗਿਆ। ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਮੈਂ ਕਿੱਸਾ ਸੁਣਿਆ। ਉਹ ਕਹਿੰਦੇ, ਹਰਵਿੰਦਰ ਸਿੰਘ ਜੀ, ਮੈਨੂੰ ਇੱਕ ਬਜ਼ੁਰਗ ਦਾ ਫੋਨ ਆਇਆ। ਮੈਨੂੰ ਫੋਨ ਕਰਕੇ ਕਹਿੰਦੇ ਵੀ ਸਲਿੰਦਰ ਸਿੰਘ, ਤੂੰ ਮੈਨੂੰ ਮਿਲਣ ਨਹੀਂ ਆਉਣਾ? ਮੈਨੂੰ 4-5 ਦਿਹਾੜੇ ਹੋ ਗਏ, ਮੈਂ ਹਸਪਤਾਲ ਦੇ ਵਿੱਚ ਭਰਤੀ ਹਾਂ, ਤੂੰ ਮੈਨੂੰ ਮਿਲਣ ਨਹੀਂ ਆਇਆ ਇੱਕ ਵਾਰ ਵੀ। ਉਹ ਕਹਿੰਦੇ, ਬਾਪੂ ਜੀ, ਮੈਨੂੰ ਪਹਿਲੀ ਗੱਲ ਤਾਂ ਪਤਾ ਨਹੀਂ ਸੀ। ਜਿਹੜੀ ਗੱਲ ਉਹਨਾਂ ਨੇ ਮੈਨੂੰ ਦੱਸੀ, ਕਹਿੰਦੇ, ਬਾਪੂ ਜੀ, ਮੈਨੂੰ ਤੇ ਇਹ ਪਤਾ ਹੀ ਨਹੀਂ ਤੁਸੀਂ ਹਸਪਤਾਲ ਦੇ ਵਿੱਚ ਭਰਤੀ ਹੋ, ਮੈਂ ਹੁਣੇ ਆਉਣਾ। ਹੁਣ ਜਦੋਂ ਉਹ ਗਏ ਨੇ ਨਾ ਸਰਦਾਰ ਸਲਿੰਦਰ ਸਿੰਘ, ਉਹ ਜਦੋਂ ਗਏ ਨੇ, ਬਾਪੂ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਤੇ ਬਾਪੂ ਨੇ ਉੱਥੇ ਗੱਲ ਬੜੀ ਕਮਾਲ ਦੀ ਕੀਤੀ। ਬਾਪੂ ਨੇ ਪਤਾ ਕੀ ਕਿਹਾ? ਕਹਿੰਦੇ, ਸਲਿੰਦਰ, ਮੇਰਾ ਇੱਕ ਛੋਟਾ ਜਿਹਾ ਕੰਮ ਕਰੇਗਾ? ਸੁਣਿਓ ਗੱਲ ਨੂੰ ਧਿਆਨ ਨਾਲ, ਜਿਨ੍ਹਾਂ ਦੇ ਘਰ ਬਜ਼ੁਰਗ ਨੇ, ਦਾਦਾ ਦਾਦੀ, ਮੈਂ ਉਹਨਾਂ ਦੀ ਬੇਨਤੀ ਕਰਾਂਗਾ ਵੀ ਇੱਜ਼ਤ Respect ਕਰੋ ਜਿਉਂਦੇ ਜੀ। ਉਹ ਕਹਿੰਦੇ, ਇੱਕ ਕੰਮ ਮੇਰਾ ਕਰੇਗਾ? ਕਹਿੰਦੇ, ਦੱਸੋ ਜੀ, ਕੀ ਕੰਮ ਕਰਨਾ ਹੈ? ਕਹਿੰਦੇ, ਜਦੋਂ ਤੂੰ ਬਾਜ਼ਾਰ ਜਾਏਗਾ, ਮੇਰੇ ਵਾਸਤੇ ਦੋ ਕਛਹਿਰੇ ਲੈ ਆਈਂ। ਸੁਣਿਓ ਗੱਲ ਨੂੰ ਬੜੀ ਧਿਆਨ ਨਾਲ। ਕਹਿੰਦੇ, ਮੈਂ ਤੁਹਾਨੂੰ ਹੁਣ ਮਿਲਣ ਆਇਆ, ਤੁਸੀਂ ਮੈਨੂੰ ਫੋਨ 'ਚ ਉਸੇ ਵੇਲੇ ਦੱਸ ਦਿੰਦੇ। ਕਹਿੰਦੇ, ਨਹੀਂ, ਅਸਲ 'ਚ ਗੱਲ ਕੁਝ ਹੋਰ ਹੈ। ਆਂਦੇ ਵੀ ਸਲਿੰਦਰ ਸਿਆਂ, ਮੈਨੂੰ ਜੋ ਮਹਿਸੂਸ ਹੋ ਰਿਹਾ, ਮੈਂ 4-5 ਦਿਨ ਮੇਰੀ ਜ਼ਿੰਦਗੀ ਹੈ, ਮੈਂ ਚੌਥੇ ਪੰਜਵੇਂ ਦਿਨ ਮਰ ਜਾਣਾ, ਮਰ ਜਾਣਾ, ਤੇ ਜਦੋਂ ਮੈਨੂੰ ਮੇਰੀ ਬਾਡੀ ਘਰ ਜਾਏਗੀ ਨਾ, ਅਸਲ 'ਚ ਮੈਂ ਜਿਹੜਾ ਅੰਦਰ ਕਛਹਿਰਾ ਪਾਇਆ, ਮੇਰਾ ਕਛਹਿਰਾ ਪਾਟਾ ਜੇ, ਜਦੋਂ ਸਮਾਜ ਦੇ ਸਾਹਮਣੇ ਮੈਨੂੰ ਜਦੋਂ ਨਹਾਉਣਗੇ, ਮੇਰਾ ਇਸ਼ਨਾਨ ਕਰਾਉਣਗੇ ਬਾਡੀ ਦਾ ਨਾ, ਤੇ ਸਮਾਜ ਦੇ ਲੋਕਾਂ ਵੇਖਣਗੇ ਕਿ ਇਹਨਾਂ ਦੇ ਪੁੱਤਰਾਂ ਕੋਲ ਦੋ ਕਛਹਿਰੇ ਨਹੀਂ ਸੀ ਵਧੀਆ ਆਪਣੇ ਪਿਓ ਕੋਲ ਪਵਾਉਣ ਵਾਸਤੇ। ਉਹ ਕਹਿੰਦੇ, ਮੇਰੇ ਮਰਨ ਤੋਂ ਬਾਅਦ ਕਿਤੇ ਮੇਰੇ ਪੁੱਤਰਾਂ ਦੀ ਪੱਗ ਤੇ ਦਾਗ ਨਾ ਲੱਗੇ, ਮੇਰੇ ਪੁੱਤਰਾਂ ਤੇ ਕੋਈ ਉਂਗਲ ਨਾ ਚੁੱਕੇ ਕਿ ਮੇਰੇ ਪੁੱਤਰਾਂ ਨੇ ਜਿਉਂਦੇ ਜੀ ਮੈਨੂੰ ਕਛਹਿਰਾ ਵੀ ਨਹੀਂ ਦਿੱਤਾ। ਸ਼ਲਿੰਦਰ, ਮੈਨੂੰ ਦੋ ਕਛਹਿਰੇ ਲਿਆ ਦੇ, ਮਰਨ ਤੋਂ ਬਾਅਦ ਘੱਟ ਤੋਂ ਘੱਟ ਮੇਰੇ ਪੁੱਤਰਾਂ ਦਾ ਨਾਂ ਹੋ ਜਾਏ ਕਿ ਮੇਰੇ ਬਾਪੂ ਨੂੰ ਮਰਨ ਤੋਂ ਬਾਅਦ ਵੀ ਇਹਨਾਂ ਨੇ ਨਵੇਂ ਕਛਹਿਰੇ ਲੈ ਕੇ ਦਿੱਤੇ ਸੀ। ਇਹ ਤੇ ਹਾਲਾਤ ਹੈ ਸਾਡੇ ਕੌਮ ਦੇ। ਜਿਉਂਦੇ ਜੀ ਮਾਂ-ਬਾਪ ਨੂੰ ਜੋ ਚੰਗੀਆਂ ਚੀਜ਼ਾਂ ਚਾਹੀਦੀਆਂ ਨੇ, ਲਿਆ ਕੇ ਦਿਓ। ਜੇ ਮਾਂ ਨੂੰ ਲੋੜ ਹੈ ਚੰਗੇ ਸੂਟ ਸਲਵਾਰ ਦੀ, ਮਾਂ ਨੂੰ ਕਹੋ, ਮਾਂ, ਤੈਨੂੰ ਕੀ ਚਾਹੀਦਾ? ਮਾਂ ਕਵੇ, ਪੁੱਤਰ, ਮੈਨੂੰ ਨਵਾਂ ਸੂਟ ਚਾਹੀਦਾ। ਪਿਓ ਕਵੇ, ਮੈਨੂੰ ਕੁੜਤਾ ਪਜਾਮੇ ਦਾ ਕੱਪੜਾ ਚਾਹੀਦਾ, ਲਿਆ ਕੇ ਦਿਓ ਜਿਉਂਦੇ ਜੀ। ਮਰਨ ਤੋਂ ਬਾਅਦ ਨਾ ਸਮਾਜ ਨੂੰ ਦਿਖਾਓ ਕਿ ਅਸੀਂ ਆਪਣੇ ਪਿਓ ਨਾਲ ਬੜਾ ਪਿਆਰ ਕਰਦੇ ਹਾਂ, ਆਪਣੀ ਮਾਂ ਨਾਲ ਬੜਾ ਪਿਆਰ ਕਰਦੇ ਹਾਂ।